ਹਾਂ ਵੀ ਸੱਜਣੋ, ਤੁਹਾਨੂੰ ਆਪਾਂ ਨਾ ਦਿਖਾ ਰਹੇ ਹਾਂ ਇੱਥੇ ਪਿੰਡ ਕੋਠਾ ਗੁਰੂ, ਟਾਹਲੀ ਵਾਲਾ ਅੱਡਾ, ਉੱਥੇ ਆਪਾਂ ਖੜੇ ਆ ਤੇ ਸਰਾਂ ਮਿਲਕ ਡੇਅਰੀ ਉਹ ਤੁਹਾਨੂੰ ਦਿਖਾ ਰਹੇ ਆ। ਤੇ ਆਹ ਜਿਹੜੀ ਗੱਡੀ ਹੈ ਸਪਲਾਈ ਵਾਲੀ, ਤੁਹਾਨੂੰ ਦਿਖਾ ਦਿੰਦੇ ਆ, ਗੱਡੀ ਸਪਲਾਈ ਤੇ ਜਾਂਦੀ ਹੈ ਇਹਨਾਂ ਦੀ। ਤੇ ਇਹ ਜਿਹੜਾ ਨਾ ਗੋਰਾ ਸਰਾਂ, ਗੋਰਾ ਸਰਾਂ ਬਾਈ ਬੰਸੇ ਸਰਾਂ ਦਾ ਬੇਟਾ, ਤੇ ਬਾਈ ਬੰਸੇ ਸਰਾਂ ਦਾ ਬੇਟਾ ਗੋਰਾ ਸਰਾਂ, ਤੇ ਉਹਨਾਂ ਨੇ ਨਾ ਆਹ ਨਵਾਂ ਸਰਾਂ ਮਿਲਕ ਡੇਅਰੀ, ਇੱਥੇ ਖੋਆ, ਦਹੀਂ, ਮੱਖਣ, ਪਨੀਰ, ਕਰੀਮ, ਲੱਸੀ ਆਦਿ ਮਿਲਦੀ ਹੈ। ਵਿਆਹ ਸ਼ਾਦੀਆਂ ਦੇ ਆਡਰ ਬੁੱਕ ਕਰਾਉਣ ਲਈ ਸੰਪਰਕ ਕਰੋ। ਤੇ ਦੋਸਤੋ, ਗੱਲ ਇਹ ਆ ਵੀ ਇਹ ਜਿਹੜਾ ਬਾਈ ਆ ਗੋਰਾ ਸਰਾਂ, ਇਹ ਬਾਈ ਬੰਸੇ ਦਾ ਬੇਟਾ ਹੈਗਾ ਤੇ ਇਹਦਾ ਦੁੱਧ ਦਾ ਸੈਂਟਰ ਪਿੰਡ ਦੇ ਵਿੱਚ ਤਾਂ ਕਾਫੀ ਸਾਲ ਹੋ ਗਏ ਚੱਲਦੇ ਨੂੰ, ਤੇ ਹੁਣ ਇਹਨੇ ਤਕਰੀਬਨ ਨਾ ਆਪਦਾ ਜਿਹੜਾ ਸੈਂਟਰ ਆ ਅੱਡੇ ਤੇ, ਤੇ ਬਾਕੀ ਕਾਫੀ ਕੰਮ ਵੱਡਾ ਕਰਿਆਗਾ। ਜਿਹੜੇ ਸੈਂਟਰ ਸੁੰਟਰ ਕਾਫੀ ਉਹ ਕਹਿਣ ਤੋਂ ਭਾਵ ਅੱਗੇ ਇਹਨਾਂ ਨੇ ਘੰਡਾ ਬੰਨੇ ਚਿਲਿੰਗ ਸੈਂਟਰ ਵੀ ਲਾਇਆ ਤੇ ਜਿਹੜੇ ਵਿਆਹ ਸ਼ਾਦੀਆਂ ਦੀਆਂ ਆਡਰ ਊਡਰ ਵਿਆਹ ਸ਼ਾਦੀ ਦੇ ਉਹ ਵੀ ਅਟੈਂਡ ਕਰਦੇ ਆ। ਤੇ ਇੱਕ ਵਾਰੀ ਕੋਠੇ ਗੁਰੂ, ਕੋਠਾ ਗੁਰੂ ਕਾ, ਕੋਠਾ ਗੁਰੂ ਟਾਹਲੀ ਵਾਲਾ ਅੱਡਾ, ਜਦੋਂ ਆਪਾਂ ਇਧਰੋਂ ਦਿਆਲਪੁਰੇ ਵਾਲੇ ਸਾਈਡ ਆਉਣੇ ਆ ਤਾਂ ਦੂਜਾ ਅੱਡਾ ਟਾਹਲੀ ਵਾਲਾ, ਭਗਤੇ ਵਾਲੀ ਸਾਈਡ ਤੋਂ ਆਉਣੇ ਆ ਤਾਂ ਪਹਿਲਾ ਅੱਡਾ, ਤੇ ਉਹ ਦੁਕਾਨਾਂ ਦੇ ਮੋਟਰਾਂ ਦੀ ਦੁਕਾਨ ਦੇ ਨਾਲ ਬਾਈ ਦਾ ਇੱਥੇ ਸੈਂਟਰ ਇਹਨੇ ਲਾਇਆਗਾ। ਤੇ ਇੱਥੇ ਸਾਰੇ ਜੇ ਕੋਈ ਦਹੀਂ, ਦੁੱਧ, ਲੱਸੀ, ਜੋ ਵੀ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ, ਕਰੀਮ ਤੱਕ, ਦੇਸੀ ਘਿਓ ਤੱਕ, ਹਰ ਚੀਜ਼ ਤੁਹਾਨੂੰ 24 ਘੰਟੇ ਮਿਲੂਗੀ। ਤੇ ਬਾਕੀ ਵਿਆਹ ਸ਼ਾਦੀਆਂ ਦੇ ਜਿਹੜੇ ਉਹ ਆਡਰ ਇੱਥੇ ਬੁੱਕ ਕਰੇ ਜਾਂਦੇ ਆ ਤੇ ਬਾਕੀ ਸਪਲਾਈ ਇਹ ਪਿੰਡਾਂ ਚੋਂ ਚੱਕਦੇ ਆ। ਤੇ ਸਾਰੀ ਟੀਮ ਯਾਨੀ ਕਿ ਵਧੀਆ ਟੀਮ ਕੰਮ ਤੇ ਲੱਗੀ ਹੋਈ ਆ। ਤੇ ਅੱਗੇ ਵੀ ਤੁਹਾਨੂੰ ਆਪਾਂ ਦੱਸਿਆ ਵੀ ਜਿਹੜਾ ਜ਼ਿਮੀਂਦਾਰ ਦਾ ਹੁੰਦਾ ਨਾ ਕੰਮ, ਜ਼ਿਮੀਂਦਾਰ ਜਿੰਨਾ ਮਰਜ਼ੀ ਮਹਿੰਗਾ ਲਾ ਲੇ, ਉਦੋਂ ਫੇਰ ਵੀ ਉਹਨਾਂ ਨਹੀਂ ਚੂੜੀ ਕਸੀ ਜਾਂਦੀ, ਫੇਰ ਵੀ ਸਸਤਾ ਹੀ ਦਊ ਦੂਜੇ ਨਾਲੋਂ। ਤੇ ਲਾਜ਼ਮੀ ਇੱਕ ਵਾਰੀ ਨਾ ਆ ਕੇ ਮੌਕਾ ਤੇ ਆਪਾਂ ਇਹਨਾਂ ਨੂੰ ਦੇਣਾਗਾ। ਤੇ ਪਿੰਡ ਦੇ ਵਿੱਚ ਜਦੋਂ ਕੋਈ ਨਵਾਂ ਕੰਮ ਕਰਦਾ, ਤੇ ਵੈਸੇ ਕੰਮ ਤਾਂ ਇਹਨਾਂ ਦਾ ਪੁਰਾਣਾ ਬਹੁਤ ਆ, ਡੇਅਰੀ ਦਾ ਕੰਮ ਤਾਂ ਪੁਰਾਣਾ ਹੀ ਬਹੁਤ ਆ, ਚਿਲਿੰਗ ਸੈਂਟਰ ਲੱਗਿਆ ਵਾ, ਠੰਡਾ ਕਰਨ ਵਾਲਾ ਦੁੱਧ, ਬਹੁਤ ਕਾਫੀ ਵੱਡਾ ਪੁਰਾਣਾ ਕੰਮ ਆ। ਤੇ ਆ ਜਿਹੜਾ ਹੁਣ ਨਵਾਂ ਦੁਕਾਨ ਦਾ ਇੱਥੇ ਕੰਮ ਕਰਿਆ ਇਹਨੇ, ਸਪਲਾਈ ਦਾ ਸ਼ੁਰੂ ਕਰਿਆ ਤੇ ਵਿਆਹ ਸ਼ਾਦੀਆਂ ਦੇ ਆਰਡਰ ਜਿਹੜੇ ਉਹ ਭੁਗਤਾਉਣੇ ਸ਼ੁਰੂ ਕਰੇ ਆ, ਤੇ ਉਹ ਤੁਹਾਡੀ ਬਾਈ ਨਾਲ ਆਪਾਂ ਗੱਲ ਕਰਵਾਵਾਂਗੇ ਗਾਹਾਂ ਨਾਲ। ਆਪਾਂ ਤੁਹਾਡੀ ਗੱਲ ਕਰਵਾਉਣੇ ਆ ਜਿਹੜਾ ਯਾਨੀ ਕਿ ਖੰਨਾ ਐਮਸੀ, ਸਾਬਕਾ ਐਮਸੀ ਆ, ਤੇ ਇਹ ਵੀ ਇਹਨਾਂ ਦੇ ਨਾਲ ਪਾਰਟਨਰ ਆ ਬਾਈ, ਤੇ ਉਹਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ। ਹਾਂ ਵੀ ਖੰਨੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਜੀ, ਆਪਾਂ ਜਿਹੜਾ ਇਹ ਸੈਂਟਰ ਨਵਾਂ ਇਹ ਅੱਡੇ ਦੇ ਉੱਪਰ ਚਲਾਇਆ ਹੈਗਾ, ਇੱਕ ਤਾਂ ਆਪਦਾ ਨੰਬਰ, ਫੋਨ ਨੰਬਰ ਬੋਲ ਦਿਓ, ਇੱਕ ਕਿਹੜੀਆਂ ਕਿਹੜੀਆਂ ਆਈਟਮਾਂ, ਕੀ ਕੀ ਆਪਾਂ ਯਾਨੀ ਕਿ ਪ੍ਰੋਗਰਾਮ ਅਟੈਂਡ ਕਰਦੇ ਆ।
ਸਭ ਤੋਂ ਪਹਿਲਾਂ ਤਾਂ ਬਾਈ ਇਹ ਦੱਸਣਾ ਚਾਹੁੰਦੇ ਆਂਗੇ, ਇਹ ਜਿਹੜਾ ਨਾ ਮੇਨ ਸੈਂਟਰ ਤਾਂ ਆਪਾਂ ਇੱਥੇ ਲਾਇਆ ਗਾ।
ਠੀਕ ਹੈ। ਠੀਕ ਹੈ ਜੀ।
ਆਪਾਂ ਨਾ ਇੱਕ ਘੰਡਾ ਬੰਨੇ ਪਲਾਂਟ ਲਾਇਆ।
ਘੰਡਾ ਬੰਨੇ।
ਘੰਡਾ ਬੰਨੇ। ਉਹ ਆਪਣੇ ਦਾ ਗੋਰੇ ਦਾ ਸਾਂਝਾ ਹੀ ਆ ਪਲਾਂਟ।
ਠੀਕ ਹੈ।
ਉਹ ਨਾ ਹਜੀਲੋ ਮਿਲਕ ਦੇ ਨਾਮ ਤੇ ਆ, ਜਿਵੇਂ ਕਿ ਟੂਡੇ ਮਿਲਕ ਹੋ ਗਿਆ, ਬਾਬਾ ਮਿਲਕ ਹੋ ਗਿਆ, ਜਿਹੜੇ ਜਾਂ ਵੇਰਕਾ ਹੋ ਗਿਆ।
ਠੀਕ ਹੈ ਜੀ।
ਉਹਦੇ ਵਿੱਚ ਨਾ ਤਕਰੀਬਨ ਆਪਣੇ ਸਾਰੇ ਪ੍ਰੋਡਕਟ ਬਣਦੇ ਆ, ਜਿਵੇਂ ਦਹੀਂ ਵਾਲੇ ਕੱਪ ਹੋ ਗਏ, ਲੱਸੀ ਪਾਊਚ ਹੋ ਗਈ, ਠੀਕ ਹੈ, ਤੇ ਜਿਵੇਂ ਆਪਣਾ 15 ਕਿਲੋ ਵਾਲਾ ਦਹੀਂ ਦਾ ਜਿਹੜਾ ਮਟਕਾ ਆਉਂਦਾ ਜਾਂ 5 ਕਿਲੋ ਵਾਲਾ ਆਉਂਦਾ, ਜਾਂ ਦੀ ਕੁੱਲ ਮਿਲਾ ਕੇ ਟੋਟਲ ਚੀਜ਼, ਪਨੀਰ ਹੋ ਗਿਆ ਜਾਂ ਕੋਈ ਮਲਾਈ ਹੋ ਗਈ ਜਾਂ ਕਰੀਮ ਹੋ ਗਈ, ਟੋਟਲ ਚੀਜ਼ ਆਪਾਂ ਨੂੰ ਉੱਥੋਂ ਇੱਥੇ ਜਾਣੀ ਦੀ ਆਪਣੇ ਕੋਲੇ ਗੱਡੀ ਆਉਂਦੀ ਆ, ਜਾਣੀ ਦੀ ਇਹ ਡੰਪ ਬਣਾ ਲਿਆ ਜਾਣੀ ਦੀ।
ਡੰਪ ਇੱਥੇ ਬਣ ਗਿਆ।
ਹਾਂ, ਡੰਪ ਆਪਣੇ ਇੱਥੇ ਬਣ ਗਿਆ। ਤੇ ਆਪਾਂ ਇਹ ਇੱਕ ਤਾਂ ਜਿਹੜਾ ਆਪਾਂ ਰਿਟੇਲ ਤਾਂ ਆਪਾਂ ਕਰਦੇ ਹੀ ਕਰਦੇ ਆਂਗੇ।
ਠੀਕ ਹੈ।
ਇੱਥੇ, ਠੀਕ ਆ। ਉਹ ਵੀ ਕੋਈ ਇਹ ਨਹੀਂ ਹੈਗਾ ਕਿ ਜਿਵੇਂ ਆਮ ਦੁਕਾਨਾਂ ਨਾਲੋਂ ਆਪਣੇ ਕੋਲੇ ਰਿਟੇਲ ਦਾ ਸਭ ਤੋਂ ਸਸਤਾ ਸਮਾਨ ਮਿਲੂਗਾ ਤੇ ਮਿਲੂਗਾ ਵੀ ਵਧੀਆ।
ਵਧੀਆ ਕੁਆਲਿਟੀ ਦਾ ਮਿਲੂਗਾ।
ਹਾਂ, ਉਹ ਪਿਓਰ ਕੁਆਲਿਟੀ 'ਚ ਮਿਲੂਗਾ। ਤੇ ਨੰਬਰ 2 ਤੇ ਆਪਾਂ ਪਿੰਡਾਂ ਦੇ ਵਿੱਚ ਸਪਲਾਈ ਵੀ ਕਰਨ ਜਾਂਦੇ ਆਂਗੇ, ਜਿਵੇਂ ਦੁਕਾਨਾਂ ਤੇ।
ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਸਪਲਾਈ ਹੁੰਦੀ ਹੈ?
ਸਭ ਸਪਲਾਈ ਆਪਣੇ ਕੋਲੇ ਲੱਸੀ, ਦਹੀਂ ਤੇ ਪਨੀਰ, ਦੁੱਧ, ਤਕਰੀਬਨ ਜਾਣੀ ਦੀ ਜਿਹੜਾ ਸਾਰਾ A to Z supply ਦੁਕਾਨਾਂ ਤੇ ਵੀ ਜਾਂਦੀ ਹੈ।
ਜਿੰਨੀਆਂ ਕਹਿਣ ਤੋਂ ਭਾਵ ਵੀ ਦੁੱਧ ਤੋਂ ਬਣੀਆਂ ਚੀਜ਼ਾਂ, ਹਰ ਚੀਜ਼ ਦੀ ਸਪਲਾਈ ਆ।
ਹਰੇਕ ਚੀਜ਼ ਦੀ ਸਪਲਾਈ ਹੁੰਦੀ ਹੈ। ਤੇ ਨੰਬਰ 2 ਤੇ ਆਪਣਾ ਜਿਹੜਾ ਇੱਥੇ ਡੰਪ ਹੈ, ਕਈ ਵਾਰੀ ਕੋਈ ਦੁਕਾਨਦਾਰ ਵੀਰ ਰਹਿ ਜਾਂਦਾਗਾ, ਨਹੀਂ ਪਤਾ ਹੁੰਦਾਗਾ, ਆਪਾਂ ਹੋਮ ਸੇਲ ਰੇਟ ਤੇ ਆਪਣੇ ਕੋਲੋਂ ਇੱਥੋਂ ਵੀ ਆਪਾਂ ਤਕਰੀਬਨ ਰਾਤ ਨੂੰ 9, 9:30 ਵਜੇ ਤੱਕ ਇੱਥੇ ਹੀ ਹੁੰਦੇ ਆ। ਸਵੇਰ 5:30, 6 ਵਜੇ ਤੋਂ ਲੈ ਕੇ ਜਦੋਂ ਵੀ ਮਰਜ਼ੀ ਕੋਈ ਆ ਸਕਦਾ ਗਾ।
ਠੀਕ ਹੈ, ਇਹ ਆਪਣੀ ਪਿੰਡ ਵਾਲਿਆਂ ਨੂੰ, ਯਾਨੀ ਕਿ ਨੇੜੇ ਨੇੜੇ ਪਿੰਡਾਂ ਵਾਲਿਆਂ ਨੂੰ ਹੈਗੀ ਆ।
ਹਾਂ, ਨੇੜੇ
ਵੀ ਕਿਤੋਂ ਵੀ 24 ਘੰਟੇ ਹਾਜ਼ਰ ਆ, ਵੀ ਜਦੋਂ ਦੁੱਧ ਦੀ ਲੋੜ ਆ, ਦੁੱਧ ਲਿਜਾ ਸਕਦਾ, ਦਹੀਂ ਦੀ ਲੋੜ ਆ, ਦਹੀਂ ਲਿਜਾ ਸਕਦਾ।
ਹਾਂ ਜੀ,
ਤੇ ਇੱਕ ਗੋਰੇ, ਇੱਕ ਇਹ ਸੀ ਬੇਨਤੀ ਵੀ ਆਪਾਂ ਦਰਸ਼ਕਾਂ ਨੂੰ ਇਹ ਦੱਸਣਾ ਸੀਗਾ ਵੀ ਜਿਹੜਾ ਮੂਹਰੇ ਹੁਣ ਵਿਆਹ ਸ਼ਾਦੀਆਂ ਦੀ ਰੁੱਤ ਆ ਜਾਣੀ ਆ, ਵੀ ਉਹ ਆਪਾਂ ਵਿਆਹ ਸ਼ਾਦੀ ਅਟੈਂਡ ਕਰਿਆ ਕਰਾਂਗੇ ਸਾਰੀ?
ਹਾਂ ਬਾਈ, ਕਰਿਆ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਟੋਟਲ ਸਮਾਨ ਜਾਇਆ ਕਰੂਗਾ।
ਠੀਕ ਹੈ ਜੀ।
ਆਪਾਂ ਨੂੰ ਕੋਈ ਵੀ ਕਿੱਡਾ ਵੱਡਾ ਆਰਡਰ ਹੋਵੇ, ਬਸ ਆਪਾਂ ਨੂੰ ਇਹ ਆ ਵੀ ਇੱਕ ਦਿਨ ਪਹਿਲਾਂ ਦੱਸ ਦੇ ਬੰਦਾ।
ਠੀਕ ਹੈ ਜੀ।
ਆਪਣੀ ਗੱਡੀ, ਇਹ ਨਹੀਂ ਕਿ ਉਹਨੂੰ ਆਉਣ ਦੀ ਵੀ ਨਹੀਂ ਲੋੜ। ਕਈ ਵਾਰ ਤਾਂ ਸਾਧਨ ਹੈਗਾ ਤਾਂ ਵੱਖਰੀ ਗੱਲ ਆ ਵੀ ਨਹੀਂ ਆਇਆ ਜਾਂਦਾ, ਜਿਵੇਂ ਕੋਈ ਭੋਗ ਹੋ ਗਿਆ ਜਾਂ ਕੋਈ ਵੀ ਵਿਆਹ ਸ਼ਾਦੀ ਹੋ ਗਿਆ, ਬੰਦੇ ਕੋਲ ਨਹੀਂ ਟਾਈਮ ਹੁੰਦਾਗਾ, ਆਪਣੀ ਗੱਡੀ ਸਪੈਸ਼ਲ ਜਾਇਆ ਕਰੂਗੀ। ਜੋ ਟਾਈਮ ਦੇਤਾ, ਜੇ 8 ਵਜੇ ਨੂੰ ਕਹਿਤਾ ਤਾਂ 7:45 ਵਜੇ ਅਗਲੇ ਦੇ ਕੋਲੇ ਸਮਾਨ ਪਹੁੰਚ ਜਾਇਆ ਕਰੂਗਾ ਬਸ।
ਦੋਸਤੋ, ਇਹ ਬਾਈਆਂ ਦਾ ਨਾ ਵੇਖੋ ਗੱਲ ਇਹ ਆਪਾਂ ਅੱਗੇ ਵੀ ਦੱਸ ਕੇ ਹਟੇ ਵੀ ਜ਼ਿਮੀਂਦਾਰ ਭਰਾ ਕੋਈ ਵੀ ਕੰਮ ਕਰ ਲੇ, ਉਹਦੇ ਮਨ ਦੇ ਵਿੱਚ ਹੈ ਦਾ ਹੁੰਦ ਕੋਈ ਆ। ਤੇ ਭਗਤਿਓਂ ਨੇੜੇ ਨੇੜੇ ਜਿਹੜਾ ਕੋਈ ਏਰੀਆ ਪੈਂਦਾ, ਕਿਤੇ ਵੀ ਏਰੀਆ ਪੈਂਦਾ, ਵਿਆਹ ਸ਼ਾਦੀ ਦਾ ਪ੍ਰੋਗਰਾਮ ਇਹ ਕਹਿੰਦੇ ਪੂਰਾ ਅਟੈਂਡ ਕਰਾਵੇ, ਕਿੱਡਾ ਪ੍ਰੋਗਰਾਮ ਹੋਵੇ। ਤੇ ਇਹਦੇ ਵਿੱਚ ਇਹ ਵੀ ਗੱਲ ਇਹਦਾ ਚੈਲੰਜ ਹੈ ਇੱਕ ਵੀ ਜਿੱਥੋਂ ਮਰਜ਼ੀ ਸਮਾਨ ਦਾ ਪਤਾ ਕਰ ਲਿਓ, ਆਪਣੇ ਰੇਟ ਦਾ ਤੁਹਾਨੂੰ ਜਾਣੀ ਕਿ ਲਾਸ ਮਾੜਾ ਮੋਟਾ ਉਹਨਾਂ ਨਾਲੋਂ ਫਰਕ ਮਿਲੂਗਾ ਹੀ ਤੇ ਕੁਆਲਿਟੀ ਉਦੋਂ ਵਧੀਆ ਮਿਲੂਗੀ, ਠੀਕ ਹੈ ਨਾ? ਤੇ ਦੋਸਤੋ, ਗੱਲ ਇਹ ਆ, ਇਹ ਆਪਾਂ ਨੂੰ ਪਤਾ ਗਾ ਵੀ ਜ਼ਿਮੀਂਦਾਰ ਥੋੜੇ ਤੇ ਸਬਰ ਕਰ ਲੈਂਦਾ ਹੁੰਦਾ, ਜ਼ਿਮੀਂਦਾਰ ਥੋੜੀ ਕਮਾਈ ਤੇ ਵੀ ਸਬਰ ਕਰ ਲੈਂਦਾ, ਕਿਉਂ ਉਹਦੇ ਆਪਦੇ ਖਰਚੇ ਕੰਟਰੋਲ 'ਚ ਹੁੰਦੇ ਆ। ਤੇ ਜਿਹੜੇ ਆਪਣੇ ਵੱਡੇ ਲੈਵਲ ਵਾਲੇ ਕੰਮ ਹੁੰਦੇ ਆ ਕਿ ਉਹ ਹੁਣ ਜੇ ਦੁਕਾਨਾਂ ਦਾ ਕਿਰਾਇਆ ਹੀ ਵੇਖ ਲਈਏ ਆਪਾਂ ਸ਼ਹਿਰਾਂ ਦੇ ਵਿੱਚ ਤੇ 60-60, 70-70 ਹਜ਼ਾਰ ਕਿਰਾਇਆ ਹੀ ਆ, ਉਹ ਪੈਣਾ ਤਾਂ ਅਕਸਰ ਨੂੰ ਗਾਹਕ ਤੇ ਹੀ ਹੁੰਦਾਗਾ।
ਤੇ ਆਹ ਇਹ ਚੀਜ਼ਾਂ ਸੀਗੀਆਂ, ਇਹ ਤੁਹਾਨੂੰ ਆਪਾਂ ਬਾਈਆਂ ਨਾਲ ਸਾਡੀ ਗੱਲਬਾਤ ਵੀ ਕਰਵਾਤੀ ਹੈ ਤੇ ਤੁਹਾਨੂੰ ਆਈਟਮਾਂ ਵੀ ਆਪਾਂ ਦਿਖਾ ਦਾਂਗੇ ਤੇ ਜੁੜੇ ਰਹੋ ਵੀਡੀਓ ਦੇ ਨਾਲ। MC ਆ ਤੇ ਬਾਈ ਗੋਰਾ ਤੇ ਬਾਈ ਬੰਸੇ ਦਾ ਬੇਟਾ ਗੋਰਾ, ਬੰਸਾ ਸਰਾਂ ਤੇ ਗੋਰਾ ਸਰਾਂ। ਤੇ ਗੋਰੇ ਨੂੰ ਤਕਰੀਬਨ ਆਪਣੇ ਸਾਰੇ ਜਾਣਦੇ ਹੀ ਆ, ਜਿੱਥੋਂ ਮਰਜ਼ੀ ਨਾਂ ਲੈ ਲਿਓ, ਭਗਤੇ ਨਾਂ ਲੈ ਲਿਓ। ਇਹ ਕਾਫੀ ਚਿਰ ਦਾ ਕਿਉਂ ਪੁਰਾਣਾ ਕੰਮ ਕਰਦਾ ਕਰਕੇ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਅੱਗੇ ਆਪਾਂ ਬਾਈ ਤੁਹਾਡੇ ਗੱਲ ਕਰਾਵਾਂਗੇ ਖੰਨੇ ਨਾਲ ਤੇ ਗੋਰੇ ਨਾਲ। ਧੰਨਵਾਦ ਜੀ।
ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਇੱਕ ਨੰਬਰ ਦਾ ਮੇਰਾ ਨੰਬਰ ਤਾਂ ਹੈਗਾ 7814400067। ਆਪਣਾ ਗੋਰੇ ਦਾ ਨੰਬਰ ਹੈਗਾ ਗਾ
94641 57494।
ਇਹ ਦੋ ਨੰਬਰ ਆ, ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਸਕਦਾ ਕੋਈ ਵੀ।
ਧੰਨਵਾਦ।
ਧੰਨਵਾਦ।
ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਬੰਦੇ ਵੀ ਬਹੁਤ ਵਧੀਆ ਗੁੱਡ ਬੰਦੇ ਆ ਦੋਨੇ ਇਹ ਤੇ ਤੁਹਾਨੂੰ ਕੁਆਲਿਟੀ ਵਧੀਆ ਮਿਲੂਗੀ।
ਇਹ ਬਾਈ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ, ਤਕਰੀਬਨ ਜੋ ਚੀਜ਼ ਦੁੱਧ ਤੋਂ ਬਣਦੀ ਹੈਗੀ, ਆਪਣਾ ਜਿਹੜਾ ਕੰਡਾ ਬੰਨੇ ਪਲਾਂਟ ਲੱਗਿਆ ਹੋਇਆ, ਇੱਥੇ ਆਪਣੇ ਡੰਪ ਬਣਿਆ ਹੋਇਆ ਦੁਕਾਨ ਤੇ, ਠੀਕ ਹੈ। ਆਪਾਂ ਨੂੰ ਸ਼ਾਮ ਵੇਲੇ ਤੇ ਸਵੇਰ ਵੇਲੇ ਸਮਾਨ ਪਹੁੰਚ ਜਾਂਦਾ ਹੈਗਾ, ਠੀਕ ਹੈ। ਆਪਣੀਆਂ ਤਿੰਨ ਫਰਿੱਜਾਂ ਇਹ ਲੱਗੀਆਂ ਹੋਈਆਂ ਤੇ ਦੋ ਫਰਿੱਜਾਂ ਘਰੇ ਲੱਗੀਆਂ ਹੋਈਆਂ ਤੇ ਦੋ ਦੁਕਾਨ ਤੇ ਹੈਗਾ।
ਦੋਨੇ ਟਾਈਮ ਹੀ ਜਾਂਦੀ?
ਦੋਨੇ ਟਾਈਮ ਹੀ ਜਾਂਦੀ ਹੈ ਗੱਡੀ।
ਸਵੇਰ ਸ਼ਾਮ ਦੋਨੇ।
ਸਵੇਰ ਸ਼ਾਮ ਦੋਨੇ ਟਾਈਮ ਜਾਂਦੀ ਹੈ।
ਤੇ ਦੋਸਤੋ, ਧੰਨਵਾਦ ਆ। ਤੇ ਆਹ ਫੇਰ ਤੁਹਾਨੂੰ ਦਿਖਾ ਦਿੰਦੇ ਆ ਦੁਬਾਰੇ ਬੋਰਡ, ਸਰਾਂ ਮਿਲਕ ਡੇਅਰੀ। ਤੇ ਦੋਸਤੋ, ਜਦੋਂ ਆਪਾਂ ਆਉਣੇ ਆਗੇ ਇਧਰੋਂ ਦਿਆਲਪੁਰੇ ਵਾਲੀ ਸਾਈਡ ਤੋਂ, ਤੇ ਕੋਠਾ ਗੁਰੂ ਦਾ ਪਹਿਲਾ ਅੱਡਾ ਜਿਹੜਾ ਆਉਂਦਾ, ਉਹ ਤੋਂ ਗਾਂਹ ਵਾਲਾ ਅੱਡਾ ਆਉਂਦਾ, ਟਾਹਲੀ ਵਾਲਾ ਅੱਡਾ ਜਿਹਨੂੰ ਕਹਿ ਦਿੰਦੇ ਆਪਾਂ। ਤੇ ਇਧਰੋਂ ਭਗਤੇ ਕੰਨੀਓਂ ਆਉਣੇ ਆ, ਉਦੋਂ ਪਹਿਲਾਂ ਸ਼ੁਰੂ ਤੋਂ ਜਿਹੜੀ ਮੋੜਾਂ ਤੇ ਦੁਕਾਨਾਂ ਇਧਰਲੇ ਪਾਸੇ ਨਵੀਆਂ ਬਣੀਆਂ ਤੇ ਉੱਥੇ ਸੈਂਟਰ ਹੈਗਾ। ਤੇ ਕਈ ਵਾਰੀ ਨਾ ਆਪਾਂ ਇੱਥੇ ਖਿਆਲ ਜਿਹਾ ਨਹੀਂ ਕਰਦੇ, ਲੰਘ ਜਾਂਦੇ ਆ, ਇਸੇ ਕਰਕੇ ਆਪਾਂ ਵੀਡੀਓ ਕਰੀ ਆ ਇਹ। ਉਹ ਨਾਲ ਕਟਿੰਗ ਵਾਲੀ ਦੁਕਾਨ ਆ, ਇੱਕ ਸਰਾਂ ਜਿਹੜਾ ਇਲੈਕਟ੍ਰੀਸ਼ਨ ਮੁੰਡਾ ਜਿਹੜਾ ਕੰਮ ਕਰਦਾ ਹੈਗਾ ਆਪਣਾ ਬੇਅੰਤ, ਬੇਅੰਤ ਦੀ ਦੁਕਾਨ ਦੇ ਨਾਲ ਬਿਲਕੁਲ ਨਾਲ ਆ ਗਈ। ਤੇ
ਇੱਕ ਵਾਰੀ ਨੰਬਰ ਬੋਲ ਦਿੰਨੇ ਆ ਬਾਈ ਆਪਾਂ।
ਨੰਬਰ ਬੋਲ ਦਿਓ ਬਾਈ।
ਹਾਂ, ਇਹ ਜੋ ਵੀ ਕਿਸੇ ਨੇ ਕੋਈ ਹੋਮ ਸੇਲ ਦਾ ਕੋਈ ਵੀ ਜਾਂ ਕੰਮ ਆਪਣਾ ਇੱਥੋਂ ਲੈ ਕੇ ਜਾਣਾ ਹੋਵੇ ਜਾਂ ਦੁੱਧ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਇੱਕ ਨੰਬਰ ਦਾ ਮੇਰਾ ਨੰਬਰ ਤਾਂ ਹੈਗਾ 7814400067। ਆਪਣਾ ਗੋਰੇ ਦਾ ਨੰਬਰ ਹੈਗਾ ਗਾ
94641 57494।
ਇਹ ਦੋ ਨੰਬਰ ਆ, ਜਦੋਂ ਮਰਜ਼ੀ ਆਪਣੇ ਨਾਲ ਸੰਪਰਕ ਕਰ ਸਕਦਾ ਕੋਈ ਵੀ।
ਧੰਨਵਾਦ।
ਧੰਨਵਾਦ।
ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇੱਕ ਵਾਰੀ ਸੇਵਾ ਦਾ ਮੌਕਾ ਦਿਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਬੰਦੇ ਵੀ ਬਹੁਤ ਵਧੀਆ ਗੁੱਡ ਬੰਦੇ ਆ ਦੋਨੇ ਇਹ ਤੇ ਤੁਹਾਨੂੰ ਕੁਆਲਿਟੀ ਵਧੀਆ ਮਿਲੂਗੀ। ਠੀਕ ਹੈ।